ਹੈਲੋ एवਰੀਵਨ, ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ? ਤੇ ਅੱਜ ਆਪਣਾ ਬਲੌਗ ਸ਼ੁਰੂ ਕਰਨ ਲੱਗੇ Rinku Grover vlog. ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਨਿਊ ਬਲੌਗ। ਤੇ ਅੱਜ ਆਪਾਂ ਬੂਟੇ ਦੀ ਪੰਜੀਰੀ ਲਾਉਣ ਲੱਗੇ ਹਾਂ, ਜੋ ਕਿ ਆਪਾਂ ਲਸਣ ਦਾ ਬੂਟਾ ਲਾ ਰਹੇ ਹਾਂ ਜੀ। ਤੇ ਪਹਿਲਾਂ ਇੱਕ ਅੱਧਾ ਲਾਇਆ ਸੀਗਾ ਤੇ ਵਧੀਆ ਚੱਲ ਪਿਆ, ਮਿਰਚਾਂ ਦਾ ਲਾਇਆ ਸੀਗਾ ਤੇ ਅੱਜ ਲਸਣ ਦਾ ਬੂਟਾ ਲਾਉਣ ਲੱਗੇ ਹਾਂ ਤੇ ਦੇਖਦੇ ਹਾਂ ਵੀ ਕਿੰਨਾ ਕੁ ਵਧੀਆ ਚੱਲਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਜੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਲਵਾਂਗੇ ਪਾਣੀ ਵਾਲੀ ਕੈਨੀ, ਜਿਹਦੇ ਵਿੱਚ ਆਹ ਕੈਨੀ ਹੈ ਜੀ ਆਪਣੇ ਕੋਲੇ। ਤੇ ਤੁਹਾਨੂੰ ਦਿਖਾਉਂਦੇ ਆਪਾਂ ਦੂਸਰਾ ਕੈਮਰਾ ਕਰਕੇ। ਆਹ ਵਾਲੀ ਕੈਨੀ ਪਾਣੀ ਵਾਲੀ, ਤੇ ਜਦੋਂ ਆਪਾਂ ਇਹ 'ਚ ਪਾਣੀ ਭਰਾਂਗੇ ਤੇ ਪਾਣੀ ਭਰਨ ਤੋਂ ਬਾਅਦ ਅਗਲੀ ਤਿਆਰੀ ਕਰਾਂਗੇ ਜੀ ਆਪਾਂ ਬੂਟੇ ਦੀ। ਜਿਵੇਂ ਆਪਾਂ ਇੱਥੇ ਗਮਲਾ ਤਿਆਰ ਕੀਤਾ ਹੋਇਆ ਇੱਕ, ਆਪਾਂ ਗਮਲਾ ਤਿਆਰ ਕਰ ਲਿਆ ਸੀਗਾ। ਇਸ ਤੋਂ ਬਾਅਦ ਆਪਾਂ ਆਹ ਪੰਜੀਰੀ ਬਣਾਈ ਸੀਗੀ ਜੀ, ਮਿੱਟੀ ਤੇ ਮਿੱਟੀ ਦੇ ਵਿੱਚ ਖਾਦ ਪਾਈ ਆ, ਖਾਦ ਮਿਲਾ ਕੇ ਤੇ ਇਹਨੂੰ ਮਿਕਸ ਕੀਤਾ ਹੋਇਆ ਤੇ ਖਾਦ ਵੀ ਤਿਆਰ ਆਪਣੀ, ਗਮਲਾ ਵੀ ਤਿਆਰ ਆ। ਆਪਾਂ ਲਿਆਉਂਦੇ ਸਭ ਤੋਂ ਪਹਿਲਾਂ ਹੁਣ ਪਾਣੀ। ਲਓ ਜੀ, ਆਪਾਂ ਪਾਣੀ ਭਰਨਾ ਸ਼ੁਰੂ ਕਰ ਲਿਆ ਇੱਥੇ ਤੇ ਕੈਨੀ ਭਰ ਕੇ ਤੇ ਫਿਰ ਆਪਾਂ ਚੱਲਦੇ ਅਗਲੇ ਬੂਟੇ ਕੋਲੇ ਤੇ ਬੂਟੇ ਦੀ ਗਮਲਾ ਤਿਆਰ ਕਰਕੇ ਵਿੱਚ ਪਾਣੀ ਪਾਵਾਂਗੇ ਤੇ ਨਾਲੇ ਆਪਾਂ ਲਾਵਾਂਗੇ ਪੰਜੀਰੀ ਉਸ ਦੀ। ਲੋ ਜੀ, ਆਪਣੇ ਕੋਲੇ ਹੋ ਗਿਆ ਆਪਣਾ ਗਮਲਾ ਵੀ ਤਿਆਰ ਤੇ ਮਿੱਟੀ ਵੀ ਕਰਦੀ ਜੀ, ਆਪਾਂ ਪਾਣੀ ਵੀ ਲਿਆਏ ਸੀਗੇ। ਤੇ ਤੁਸੀਂ ਦੇਖੋ ਤਸਵੀਰ, ਤਿੰਨੇ ਚੀਜ਼ਾਂ ਆਪਣੇ ਕੋਲ ਤਿਆਰ ਆ। ਆਪਾਂ ਹੁਣ ਜਿਹੜੀ ਮਿੱਟੀ ਇਹਨੂੰ ਆਪਾਂ ਗਮਲੇ ਦੇ ਵਿੱਚ ਪਾਵਾਂਗੇ, ਉਸ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਚੱਲਾਂਗੇ ਤੇ ਉੱਪਰੋਂ ਦੀ। ਸ਼ੁਰੂ ਬੋਲੋ ਜੀ ਸਤਿਨਾਮ ਵਾਹਿਗੁਰੂ। ਸ਼ੁਰੂ ਕਰ ਚੁੱਕੇ ਆਪਾਂ ਗਮਲੇ ਨੂੰ ਤਿਆਰ ਕਰਨਾ। ਜਿੰਨੀ ਮਿੱਟੀ ਆਪਣੇ ਬੱਠਲ ਦੇ ਵਿੱਚ ਸੀ ਆਪਾਂ ਸਾਰੀ ਗਮਲੇ ਦੇ ਵਿੱਚ ਪਾ ਲਈ। ਆਪਣਾ ਤਿਆਰ ਹੋ ਚੁੱਕਿਆ, ਆਪਾਂ ਪੂਰੀ ਮਿੱਟੀ ਪਾ ਲਈ। ਆਪਾਂ ਥੋੜ੍ਹੀ ਜਿਹੀ ਨੂਨੀ ਰੱਖੀ ਹੈ, ਫੁੱਲ ਨਹੀਂ ਭਰਿਆ ਗਮਲਾ ਇਹਨੂੰ। ਤੇ ਮਿੱਟੀ ਪਾ ਕੇ ਤੇ ਵਧੀਆ ਆਪਾਂ ਤਿਆਰ ਕਰ ਚੁੱਕੇ ਇਹਨੂੰ। ਤੇ ਹੁਣ ਪਾਉਂਦੇ ਇਸ ਤੋਂ ਬਾਅਦ ਪਾਣੀ। ਲੋ ਜੀ, ਪਾਣੀ ਵੀ ਆਪਣੇ ਕੋਲੇ ਹੈਗਾ ਤੇ ਗਮਲਾ ਪੂਰਾ ਤਿਆਰ ਹੋ ਚੁੱਕਿਆ। ਤੇ ਆਹ ਲਓ ਜੀ, ਪਾ ਤਾ ਆਪਾਂ ਪਾਣੀ, ਜਾਂ ਕੋਈ ਫੁੱਲ ਭਰ ਦਾਂਗੇ ਤਾਂ ਕਿ ਮਿੱਟੀ ਆਪਣੀ ਨਾ ਪੂਰੀ ਜਮ੍ਹਾਂ ਹੋ ਜਾਵੇ। ਦੱਸ ਜੀ। ਪਾਣੀ ਪਾਤਾ ਜੀ ਵਿੱਚ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ 10-15 ਮਿੰਟਾਂ ਵਾਸਤੇ ਰੱਖ ਦਾਂਗੇ, ਜੋ ਕਿ ਸਾਰੀ ਮਿੱਟੀ ਨੀਚੇ ਤੱਕ ਇਹਦੀ ਨਾ ਗਿੱਲੀ ਗਿੱਲੀ ਜਿਹੀ ਹੋ ਜਾਊਗੀ ਤੇ ਪਾਣੀ ਸੋਖ ਲੂਗੀ ਇਹ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਲਸਣ। ਲਓ ਜੀ, 10-15 ਮਿੰਟ ਹੋ ਚੁੱਕੇ ਨੇ ਤੇ ਪਾਣੀ ਵੀ ਵਧੀਆ ਨੇ ਗਮਲੇ ਨੇ ਸੋਖ ਲਿਆ ਤੇ ਮਿੱਟੀ ਆਪਣੀ ਬਹੁਤ ਵਧੀਆ ਬਣ ਗਈ, ਚੀਕਣੀ ਮਿੱਟੀ ਹੋ ਗਈ ਆ। ਤੇ ਪਾਣੀ ਪਾ ਆਇਆ ਸੀ ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਆ ਮਿੱਟੀ ਦੀ। ਮਿੱਟੀ ਆਪਣੀ ਵਧੀਆ ਪ੍ਰੋਪਰ ਤਿਆਰ ਹੋ ਚੁੱਕੀ ਆ। ਤੇ ਇੱਕ ਪਾਸੇ ਆਪਾਂ ਲੈ ਲਿਆ ਸੀਗਾ ਲਸਣ, ਤੇ ਲਸਣ ਆਹ ਵਾਲਾ ਸੀਗਾ ਜੀ ਆਪਣੇ ਕੋਲੇ। ਤੇ ਇਹਨੂੰ ਆਪਾਂ ਇਹਦੇ ਵਿੱਚ ਆਈਂ ਲਗਾ ਦਾਂਗੇ, ਜਿਵੇਂ ਆਪਾਂ ਬੂਟਾ ਜਿਹਾ ਲਗਾਉਂਦੇ ਹੁੰਦੇ ਆ। ਜਿਵੇਂ ਆਹ ਦੇਖੋ ਤੁਸੀਂ, ਆਹ ਲਾਤਾ ਜੀ ਇਹਨੂੰ, ਇਸ ਤਰ੍ਹਾਂ ਇਹਦੇ ਵਿੱਚ ਹੈਂਗ ਕਰੀ ਜਾਣਾ।
ਵਾਹਵਾ ਸਾਰੀਆਂ ਡੰਡੀਆਂ ਲੈ ਲਿਓ 15-30, ਤੇ 15-20 ਡੰਡੀਆਂ ਨੂੰ ਬਸ ਐਂ ਲਗਾਈ ਚੱਲਿਓ। ਲਓ ਜੀ, ਆਪਾਂ ਗਮਲਾ ਨੂੰ ਲੱਸਣ ਲਾ ਕੇ ਪੂਰੀ ਚੰਗੀ ਤਰ੍ਹਾਂ ਤਿਆਰ ਕਰਤਾ ਤੇ ਇਹਨੂੰ ਰੱਖਦੇ ਹਾਂ ਹੁਣ ਆਪਾਂ ਅਲੱਗ ਜਗ੍ਹਾ ਤੇ। ਗਮਲਾ ਪਹੁੰਚ ਚੁੱਕਿਆ ਜੀ ਆਪਾਂ ਆਪਣੀ ਜਗ੍ਹਾ ਤੇ। ਤੇ ਦੇਖੋ ਜਿਵੇਂ ਆਪਣੇ ਸਾਰੇ ਗਮਲੇ ਲੱਗੇ ਸੀਗੇ, ਸਭ ਤਿਆਰ ਕੀਤੇ ਹੋਏ ਆ। ਇਹ ਵੀ ਕੁਛ ਕੁ ਦਿਨਾਂ ਤੱਕ ਚੱਲ ਪਊਗਾ ਤੇ ਤੁਹਾਨੂੰ ਦਿਖਾਵਾਂਗੇ ਜੀ ਕਿਸ ਤਰ੍ਹਾਂ ਚੱਲਿਆ ਇਹ। ਆਹ ਸਾਰੇ ਗਮਲੇ ਆਪਣੇ ਤਿਆਰ ਕੀਤੇ ਹੋਏ ਨੇ ਤੇ ਇਹ ਵੀ ਵਧੀਆ ਚੱਲ ਪਊਗਾ ਜੀ। ਲਓ ਜੀ, ਆਪਾਂ ਇੱਕ ਗਮਲਾ ਤਿਆਰ ਕਰਤਾ, ਹੁਣ ਆਪਾਂ ਤਿਆਰੀ ਕਰਾਂਗੇ ਦੂਸਰੇ ਦੀ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗੀ ਇਹ ਵੀਡੀਓ, ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਜੀ। ਧੰਨਵਾਦ ਜੀ।